ਦੇਖੋ, ਗੱਲ ਇਹ ਹੈ, ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ ਹੈ। ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਇਹ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਔਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਤੇ ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜ੍ਹਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ SKM ਦੀ, SKM non political ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ, ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ,
ਕਿਉਂਕਿ ਨੇੜੇ ਸੀ, ਤੁਹਾਡਾ ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ।
ਦੇਖੋ, ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਸੋ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਔਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚੋਂ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ। ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ। ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ।
ਦੇਖੋ, ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਵਾਂਗੇ।
ਸੋ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਔਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਆਪਾਂ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਹਨਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ, ਚਲੋ ਜੀ।
ਦੇਖੋ, ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ ਹੈ। ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਇਹ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ।
MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜ੍ਹਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ।
ਦੇਖੋ, ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ ਹੈ। ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਸੋ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ। ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜ੍ਹਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ, ਚਲੋ ਜੀ।
ਦੇਖੋ, ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਸੋ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। ਐਮਐਸਪੀ ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਔਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚੋਂ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਤੇ ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਆਪਾਂ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲੇ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਚਲੋ
ਦੇਖੋ ਗੱਲ ਇਹ ਹੈ,
ਆਰਾਮ ਨਾਲ, ਆਰਾਮ ਨਾਲ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਵਾਂਗੇ।
ਸੋ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਜੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ।
MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਔਰ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਆਪਾਂ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਹੈ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਮਈ ਦੀ ਮੀਟਿੰਗ 'ਚ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜ੍ਹਾ ਪ੍ਰੈਸ਼ਰ 'ਚ ਆਊਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨ ਹੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਮੀਟਿੰਗਾਂ ਜਿਵੇਂ ਲਾਰਿਆਂ ਦੇ ਵਿੱਚ ਨਿਕਲਦੀਆਂ ਨੇ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਏਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਂਪੰਚਾਇਤਾਂ ਹੋ ਰਹੀਆਂ ਨੇ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ ਜੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ, ਤੋ ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ ਜੀ?
ਦੇਖੋ, ਉਹਨਾਂ ਦਾ ਭਰੋਸਾ ਦੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ 'ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਠੀਕ ਹੈ।
ਦੇਖੋ, ਗੱਲ ਇਹ ਹੈ,
ਥੱਲੇ ਕਰ ਲਈ, ਥੱਲੇ ਕਰ ਲਈ।
ਅਜੇ ਵੀਕਨੈਸ ਤਾਂ ਹੈ। ਰਾਤ ਇੱਕ ਵਾਰੀ ਥੋੜ੍ਹਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਸੋ ਮੈਡਮ ਦਾ।